ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਮੇਰੇ YouTube channel ਦੇ ਉੱਤੇ। ਤੇ ਇਧਰੋਂ ਤੁਹਾਨੂੰ ਮੈਂ ਹੁਣੇ ਦਿਖਾਉਣਾ ਆ ਸੋਹਣਾ ਜਿਹਾ ਸੂਟ ਜਿਹੜਾ ਰੈਡੀ ਹੋਣ ਡਿਆ ਕਾਟਨ ਦਾ। ਤੇ ਕਾਟਨ ਦੇ ਸੂਟ ਜਿਹੜੇ ਆ ਸਾਰੇ ਰੈਡੀ ਹੋਣੇ ਆ ਡਿਜ਼ਾਈਨਰ। ਤੇ ਜਿੱਦਾਂ ਦਾ ਮਰਜ਼ੀ ਤੁਸੀਂ ਡਿਜ਼ਾਈਨ ਪਵਾ ਸਕਦੇ ਜੇ, ਜਿੱਦਾਂ ਦਾ ਮਰਜ਼ੀ ਸੋਹਣਾ ਸੂਟ ਤੁਸੀਂ ਬਣਾ ਸਕਦੇ ਜੇ। ਆਪਾਂ ਤੁਹਾਨੂੰ ਸੋਹਣੇ ਸੋਹਣੇ ਸੂਟ ਜਿਹੜੇ ਆ ਉਹ ਬਣਾ ਕੇ ਦੇਵਾਂਗੇ। ਤੇ ਚੈੱਕ ਕਰਾਉਣਾ ਪਹਿਲਾਂ ਤਾਂ ਮੈਂ ਤੁਹਾਨੂੰ ਸੂਟ। ਤੇ ਇਹਦੀ ਮੈਂ ਪਹਿਲਾਂ ਤਾਂ ਤੁਹਾਨੂੰ ਮੈਂ ਸੂਟ ਸਿੰਪਲ ਦਿਖਾਉਣਾ ਵੀ ਹੈ ਕੀ ਆ, ਕਾਟਨ ਦਾ ਆ ਤੇ ਕੀ ਰੇਟ ਦਾ ਆ। ਫਿਰ ਉਸ ਤੋਂ ਬਾਅਦ ਉਹਦੀ Stitching ਜਿਹੜੀ ਹੋਣ ਡਈ ਆ, ਉਹਦੇ 'ਚ ਮੈਂ ਤੁਹਾਨੂੰ ਦਿਖਾਉਣਾ ਕਿ ਉਹ ਕਿੱਦਾਂ ਕਿੱਦਾਂ ਸਟਿਚ ਹੋਣ ਡਿਆ। ਇਸ ਤੋਂ ਬਾਅਦ ਫਿਰ ਇੱਕ ਫਾਈਨਲ ਲੁੱਕ ਜਿਹੜੀ ਇਹਦੀ ਵੀਡੀਓ ਆਪਾਂ ਪੋਸਟ ਕਰਾਂਗੇ ਲਾਸਟ ਦੇ ਵਿੱਚ, ਪੂਰਾ ਸੂਟ ਜਦੋਂ ਤਿਆਰ ਹੋ ਜਾਊਗਾ। ਤੇ ਫਿਰ ਤੁਸੀਂ ਵੀ ਆਪਣੇ ਤਿਆਰ ਕਰਾ ਲਿਓ, ਜਲਦੀ ਜਲਦੀ ਆਰਡਰ ਕਰ ਲਿਓ ਤੇ ਸੋਹਣੇ ਸੋਹਣੇ ਸੂਟ ਜਿਹੜੇ ਆ ਆਪਾਂ ਹੋਰ ਤੁਹਾਡੇ ਲਈ ਰੈਡੀ ਕਰਕੇ ਦੇਵਾਂਗੇ। ਪ੍ਰਿੰਟ ਵੀ ਆ ਗਏ ਆ ਤੇ ਦੁਪੱਟਿਆਂ ਵਾਲੇ ਵੀ ਆ ਗਏ, ਕਾਟਨ ਦੇ ਵਾਲੇ। ਆਓ ਤੁਹਾਨੂੰ ਮੈਂ ਪਹਿਲਾਂ ਚੈੱਕ ਕਰਾਵਾਂ। ਹੁਣ ਤੁਹਾਨੂੰ ਮੈਂ ਸੂਟ ਚੈੱਕ ਕਰਾਉਣਾ ਆ। ਆਓ ਤੁਹਾਨੂੰ ਮੈਂ ਦਿਖਾਵਾਂ ਸੂਟ ਕਾਟਨ ਦਾ। ਤੇ ਇਹਦਾ ਰੇਟ ਜਿਹੜਾ ਮੈਂ ਰੇਟ ਵੀ ਤੁਹਾਨੂੰ ਦੱਸ ਦਿੰਦਾ ਕਿ ਕਿੰਨਾ ਇਹਦਾ ਰੇਟ। ਕਾਸ਼ ਆਹ ਸੂਟ ਖੋਲੀ, ਇਹਨੂੰ ਇਹਦੀ ਵੀਡੀਓ ਬਣਾਈਏ ਤੇ ਸੂਟ ਦਿਖਾਈਏ। ਲਾਈਟਾਂ ਜਗਾ ਦਿਓ ਮਾੜੀਆਂ ਜਿਹੀਆਂ ਪਿੱਛੇ। ਤੇ ਆਹ ਜੇ ਸੂਟ ਕਾਟਨ ਦਾ ਬਹੁਤ ਸੋਹਣਾ, ਇਹਦੇ ਨੈਕ ਦਾ ਡਿਜ਼ਾਈਨ ਦਿਖਾਈਏ ਇੱਕ ਮਿੰਟ ਇਹਦਾ। ਨੈਕ ਦੇ ਡਿਜ਼ਾਈਨ ਦੇ ਉੱਤੇ ਇਹਦੇ ਬਣੀਆਂ ਜੇ ਬੜੀਆਂ ਸੋਹਣੀਆਂ ਨੋਟਸ ਤੇ ਨਾਲ ਹੈਂਡ ਵਰਕ ਦਾ ਕੰਮ ਜੇ। ਬਹੁਤ ਸੋਹਣਾ ਫੈਬਰਿਕ ਜੇ ਕਾਟਨ ਦਾ ਤੇ ਬਹੁਤ ਟੌਪ ਦੀ ਕੁਆਲਿਟੀ ਜੇ ਕਾਟਨ ਦੀ। ਤੇ ਡਿਜ਼ਾਈਨ ਸਾਰੇ ਸੂਟ ਦਾ ਚੈੱਕ ਕਰ ਲਿਓ। ਤੇ ਆਹ ਨਾਲ ਹੈਗਾ ਜੇ ਦੁਪੱਟਾ ਇਹਦੇ, ਇਹ ਵੀ ਕਾਟਨ ਦਾ ਜੇ, ਬਹੁਤ ਸ਼ਾਨਦਾਰ ਦੁਪੱਟਾ ਜੇ। ਤੇ ਸੂਟ ਵੀ ਹੈਲਦੀ ਕਸਟਮਰ ਜਿਹੜੇ ਬਣਾ ਸਕਦੇ ਆ, ਖੁੱਲਾ ਡੁੱਲਾ ਸੂਟ ਹੈ। ਤੇ ਆਹ ਹੈਗੀ ਜੇ ਬਾਟਮ ਇਹਦੇ ਨਾਲ, ਬਾਟਮ ਵੀ ਕਾਟਨ ਦੀ ਜੇ। ਤੇ ਇੱਕ ਵਾਰੀ ਚੈੱਕ ਕਰਾ ਦਿੰਦਾ ਫਿਰ ਮੈਂ ਤੁਹਾਨੂੰ। ਆ ਲਓ ਜੀ, ਸੋਹਣਾ ਜਿਹਾ ਸੂਟ ਤੇ ਘੈਂਟ ਜਿਹਾ ਡਿਜ਼ਾਈਨ, ਪ੍ਰਿੰਟ ਬਹੁਤ ਸ਼ਾਨਦਾਰ ਜੇ। ਇਹਦੇ ਬੈਕ ਸਾਈਡ ਜਿਹੜੀ ਸਾਰੀ ਚੈੱਕ ਦੀ ਹੈ ਤੇ ਫਰੰਟ ਜਿਹੜਾ ਜੇ ਬਹੁਤ ਸੋਹਣਾ ਆ, ਹੈਂਡ ਵਰਕ ਦੇ ਨਾਲ ਆ। ਤੇ ਇਹਦਾ ਰੇਟ ਜਿਹੜਾ ਜੇ ਅੱਠ ਸੌ ਪੰਤਾਲੀ ਰੁਪਏ ਜੇ ਵਿਦਆਊਟ Stitching। ਬਾਕੀ ਜਿਹੜਾ ਸਟਿਚ ਹੋਣ ਡਿਆ ਤੁਹਾਨੂੰ ਮੈਂ ਉਹ ਵੀ ਦਿਖਾ ਦਿੰਦਾ। ਬਾਕੀ ਆਹ ਸੋਹਣਾ ਜਿਹਾ ਸੂਟ ਜਿਹੜਾ ਹੈਗਾ, ਆਹ ਡਿਜ਼ਾਈਨ ਦੇ ਨਾਲ ਬਾਟਮ ਰੈਡੀ ਹੋਣ ਡਈ ਇਹਦੀ। ਆਹ ਜਿਹੜਾ ਆਪਾਂ ਕੱਲ ਬਣਾਇਆ ਸੀ ਇਹ ਰੈਡੀ ਹੋ ਗਿਆ ਆ। ਤੇ ਆਹ ਲੈਸ ਦੀ ਫਿਲਿੰਗ ਜਿਹੜੀ ਇਹਦੇ ਵਿੱਚ ਕੀਤੀ ਆ ਘੇਰੇ ਦੇ ਵਿੱਚ ਤੇ ਉਧਰੋਂ ਇਹਦੀਆਂ ਬਾਹਾਂ ਦੇ ਉੱਪਰ ਆ। ਤੇ ਇਹਨੂੰ ਅਜੇ ਪ੍ਰੈਸ ਪ੍ਰੂਸ ਮਾਰਨੀ, ਫਾਈਨਲ ਟੱਚ ਅਜੇ ਇਹਦਾ ਆਉਣਾ ਸੂਟ ਦਾ। ਫਾਈਨਲ ਟੱਚ ਦੇ ਕੇ ਤੁਹਾਨੂੰ ਫਿਰ ਦਿਖਾਉਂਦੇ ਆ ਇਹਨੂੰ ਪੂਰਾ ਰੈਡੀ। ਆ ਲਓ ਜੀ, ਆ ਇੱਧਰ ਇਹਦੀ ਬਾਟਮ ਰੈਡੀ ਹੋਣ ਡਈ। ਬਾਟਮ ਦੇ ਉੱਤੇ ਵੀ ਇਹਦੇ ਜਿਹੜੇ ਜੇ ਪੌਂਚੇ ਬਹੁਤ ਸੋਹਣੇ ਬਣਾਉਣ ਡੇ, ਉਹ ਵੀ ਤੁਹਾਨੂੰ ਦਿਖਾਉਂਦਾ ਮੈਂ। ਤੇ ਆਹ ਸੋਹਣਾ ਜਿਹਾ ਕਾਟਨ ਦਾ ਸੂਟ ਸੀ ਜਿਹੜਾ ਹੁਣੇ ਤੁਸੀਂ ਵੀਡੀਓ 'ਚ ਵੇਖਿਆ ਸੀ। ਤੇ ਆਹ ਇਹਦੀ ਬਣ ਡਿਆ ਬਾਂਹ ਦੇ ਉੱਤੇ ਡਿਜ਼ਾਈਨ, ਇਹਦੇ ਵਿੱਚ ਲੈਸ ਦੀ ਫਿਲਿੰਗ ਜਿਹੜੀ ਹੋਣ ਡਈ ਆ। ਇਹ ਇਹਦੀ ਇੱਕ ਬਾਂਹ ਜਿਹੜੀ ਰੈਡੀ ਹੋਣ ਡਈ ਆ ਤੇ ਇਧਰੋਂ ਦੂਸਰਾ ਜਿਹੜਾ ਸੂਟ ਆ ਉਹ ਵੀ ਰੈਡੀ ਹੋਣ ਡਿਆ, ਉਹ ਵੀ ਮੈਂ ਤੁਹਾਨੂੰ ਦਿਖਾ ਦਿੰਦਾ। ਬਾਹਾਂ ਦਾ ਲੱਗਣ ਡਿਆ ਜੋੜ ਹੁਣੇ ਤੁਹਾਨੂੰ ਕੰਪਲੀਟ ਹੁੰਦੀ ਆ ਤੇ ਫਿਰ ਇਹ ਤੋਂ ਬਾਅਦ ਤੁਹਾਨੂੰ ਮੈਂ ਦਿਖਾਉਣਾ ਸੂਟ। ਇਹ ਸਾਰਾ ਇਹ ਨਾ ਪੂਰੀ ਬਣਦੇ ਵੀ ਦਿਖਾਉਣਾ ਤੁਹਾਨੂੰ ਮੈਂ ਸੂਟ ਰੈਡੀ ਹੁੰਦੇ ਦੀ ਇਹ ਇਹਦੀ ਵੀਡੀਓ ਪੂਰੀ। ਤੇ ਇਸ ਤੋਂ ਬਾਅਦ ਜਦੋਂ ਪੂਰਾ ਰੈਡੀ ਹੋ ਗਿਆ ਫਿਰ ਮੈਂ ਤੁਹਾਨੂੰ ਪੂਰਾ ਰੈਡੀ ਹੁੰਦਾ ਸੂਟ ਦਿਖਾਊਂਗਾ ਕਿੱਦਾਂ ਦਾ ਰੈਡੀ ਹੋ ਗਿਆ। ਇਹ ਪੌਂਚਿਆਂ ਦਾ ਬਣ ਡਿਆ ਡਿਜ਼ਾਈਨ ਸੂਟ ਦੇ ਉੱਤੇ, ਬਹੁਤ ਜ਼ਿਆਦਾ ਸੋਹਣੀ ਬਾਟਮ ਜਿਹੜੀ ਰੈਡੀ ਹੋਣ ਡਈ ਆ। ਤੇ ਸ਼ਰਟ ਤੁਹਾਨੂੰ ਮੈਂ ਪਹਿਲਾਂ ਵਿਖਾਈ ਦਿੱਤੀ ਜਿਹੜੀ ਰੈਡੀ ਹੋਈ ਸੀ ਇਹਦੀ। ਆਹ ਲਓ ਜੀ, ਕਰੋ ਚੈੱਕ, ਤੁਸੀਂ ਵੀ ਬਣਵਾ ਸਕਦੇ ਜੀ ਇੱਦਾਂ ਦੇ ਸੋਹਣੇ ਸੋਹਣੇ ਸੂਟ ਤੇ ਸੋਹਣੇ ਸੋਹਣੇ ਡਿਜ਼ਾਈਨ, ਬਹੁਤ ਹੀ ਪਿਆਰੇ ਤੇ ਸਸਤੇ ਜਿਹੇ ਰੇਟਾਂ ਦੇ ਵਿੱਚ। ਇਹ ਸਾਰੀਆਂ ਦੀਆਂ ਡਿਜ਼ਾਈਨ ਦੀਆਂ ਸੈਟਿੰਗ ਨੇ, ਤੁਸੀਂ ਕੋਈ ਵੀ ਡਿਜ਼ਾਈਨ ਜਿਹੜਾ ਸਿਲੈਕਟ ਕਰ ਸਕਦੇ ਜੇ ਤੇ ਆਪਣੇ ਪੌਂਚੇ ਜਿਹੜੇ ਇਹਦੇ ਨਾਲ ਤੁਸੀਂ ਇਹਦੇ ਨਾਲ ਰੈਡੀ ਕਰ ਸਕਦੇ ਹੋ। ਹਾਂਜੀ, ਤੇ ਆਹ ਸੂਟ ਤੁਸੀਂ ਵੇਖਿਆ ਸੀਗਾ ਜਿਹਦੀ ਆਪਾਂ Stitching ਕਰਨ ਡਏ ਹਾਂ, ਤੇ ਇਹ ਸੋਹਣਾ ਜਿਹਾ ਡਿਜ਼ਾਈਨ ਇਹਦਾ ਸੂਟ ਦਾ ਜਿਹੜਾ ਰੈਡੀ ਹੋ ਗਿਆ, ਇਹ ਕਾਟਨ ਦੇ ਉੱਤੇ ਸੀਗਾ। ਆਹ ਨੈਕ ਦਾ ਡਿਜ਼ਾਈਨ ਸੀ ਇਹਦੇ, ਜਿੱਦਾਂ ਮੈਂ ਤੁਹਾਨੂੰ ਵੀਡੀਓ 'ਚ ਦੱਸ ਦਿੱਤਾ ਸੀ। ਇਸ ਤੋਂ ਬਾਅਦ ਇਹਦੀਆਂ ਬਣੀਆਂ ਇਹ ਬਾਹਾਂ ਬਹੁਤ ਸੋਹਣੀਆਂ, ਜਿਹਦੇ ਵਿੱਚ ਲੈਸ ਦੀ ਫਿਲਿੰਗ ਹੋਈ ਆ, ਤੇ ਆਹ ਇਹਦੇ ਥੱਲੇ ਘੇਰੇ ਦੇ ਉੱਪਰ ਵੀ ਇਹਦੇ ਜਿਹੜੀ ਲੈਸ ਦੀ ਫਿਲਿੰਗ ਆ। ਇਹਦਾ ਜਿਹੜਾ ਘੇਰਾ ਆ ਉਹ ਚੁਤਾਲੀ ਤੱਕ ਲੈਂਥ ਹੈ ਇਹਦੀ ਸੂਟ ਦੀ। ਜੇ ਕਸਟਮਰ ਨੇ ਬਣਾਉਣਾ ਹੋਵੇ, ਹੈਲਦੀ ਨੇ ਵੀ ਬਣਾ ਸਕਦਾ ਆ, ਜੇ ਹਾਈਟ ਹੈ ਕਸਟਮਰ ਦੀ ਉਹ ਵੀ ਈਜ਼ੀਲੀ ਬਣਾ ਸਕਦਾ। ਜਿਹੜੀ ਇਹਦੀ ਲੈਂਥ ਹੈ ਪੰਤਾਲੀ ਤੱਕ ਜਿਹੜੀ ਆ ਉਹ ਬਣ ਜਾਂਦੀ ਜੇ, ਚੁਤਾਲੀ ਪੰਤਾਲੀ ਤੱਕ। ਤੇ ਆਹ ਜੇ ਸੋਹਣਾ ਜਿਹਾ ਸੂਟ, ਤੇ ਆ ਰਿਹਾ ਇਹਦੇ ਪੌਂਚਿਆਂ ਦੇ ਉੱਤੇ ਵਰਕ, ਡਿਜ਼ਾਈਨਰ ਪੌਂਚੇ ਜਿਹੜੇ ਬਣੇ ਆ। ਤੇ ਸੋ ਤੁਸੀਂ ਵੀ ਸੂਟ ਜਿਹੜੇ ਜੇ ਸੋਹਣੇ ਸੋਹਣੇ ਰੈਡੀ ਕਰਵਾ ਸਕਦੇ ਜੇ। ਤੇ ਇਹ ਇਹਦੀ ਸੂਟ ਦੀ ਆਪਾਂ ਜਿਹੜੀ ਫਾਈਨਲ ਲੁੱਕ ਹੈ ਤੁਹਾਨੂੰ ਦੇ ਦਿੱਤੀ ਹੈ। ਬਾਕੀ ਇਹਦੇ ਨਾਲ ਦੁਪੱਟਾ ਜਿਹੜਾ ਉਹ ਸੇਮ ਪ੍ਰਿੰਟ ਦਾ ਹੈਗਾ, ਉਹ ਵੀ ਤੁਹਾਨੂੰ ਮੈਂ ਵੀਡੀਓ 'ਚ ਦਿਖਾਤਾ ਸੀ। ਤੇ ਇਹ ਤੁਸੀਂ ਸਾਡੇ ਕੋਲ ਸਟਿਚ ਕਰਾ ਸਕਦੇ ਜੇ ਤੇ ਡਿਜ਼ਾਈਨ ਆਪਣਾ ਦੇ ਸਕਦੇ ਜੇ, ਜੇ ਕਹੋਗੇ ਤਾਂ ਆਪਾਂ ਡਿਜ਼ਾਈਨ ਬਣਾ ਦਾਂਗੇ ਤੁਹਾਨੂੰ। ਤੇ ਸੋਹਣੇ ਸੋਹਣੇ ਸੂਟ ਜਿਹੜੇ ਆ ਤੁਸੀਂ ਸਾਡੇ ਕੋਲ ਆਨਲਾਈਨ ਤੇ ਆਫਲਾਈਨ ਦੋਵੇਂ ਤਰੀਕਿਆਂ ਦੇ ਨਾਲ ਬੁੱਕ ਕਰ ਸਕਦੇ ਜੇ। ਤੇ ਬਾਕੀ ਫਿਰ ਮਿਲਦੇ ਆ ਨਵੀਂ ਵੀਡੀਓ ਤੇ ਨਵੇਂ ਸਟਾਕ ਦੇ ਨਾਲ। ਬਾਏ ਬਾਏ, ਸਤਿ ਸ਼੍ਰੀ ਅਕਾਲ ਜੀ।